ਆਓ ਗੁਰੂ ਕੇ ਪਿਆਰਿਓ, ਪਾਤਸ਼ਾਹ ਕਿਰਪਾ ਕਰਨ, ਪਾਤਸ਼ਾਹ ਦਇਆ ਕਰਨ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਬਸ ਜੀਓ। ਇਹ ਤਰਲਾ, ਇਹ ਬੇਨਤੀ, ਇਹ ਜੋਦੜੀ ਆਓ ਅਸੀਂ ਵੀ ਕਰ ਲਈਏ ਕਿ ਐ ਮੇਰੇ ਪਿਆਰਿਆ, ਬਸ ਮੇਰੇ ਪਿਆਰਿਆ। ਕਿੱਥੇ? ਮੇਰੇ ਹਿਰਦੇ 'ਚ ਬਸ ਮੇਰੇ ਪਿਆਰਿਆ। ਤੇ ਜਿਹਦੇ ਹਿਰਦੇ ਵਿੱਚ ਗੁਰੂ ਰਵਿਦਾਸ ਵਸਦਾ ਏ, ਉਹਨੂੰ ਫਿਰ ਕਿਆ ਕਮੀਆਂ ਬਈ? ਜਿਹਦਾ ਗੁਰੂ ਰਵਿਦਾਸ ਹਿਰਦੇ ਵਿੱਚ ਵਸਦਾ ਏ, ਜਿਹਦਾ ਰੋਮ ਰੋਮ ਜੈ ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ ਆਖਦਾ ਏ। ਆਓ ਸਾਰੇ ਕਿਰਪਾ ਕਰਿਓ ਬੜੇ ਅਦਬ ਸਤਿਕਾਰ ਸਹਿਤ ਆਓ ਗੁਰਬਾਣੀ ਦਾ ਮਹਾਵਾਕ ਸਰਵਣ ਕਰ ਲਈਏ।
ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ। ਹਰ ਕਰ ਕਿਰਪਾ ਮਨ ਵਸ ਜੀਓ, ਹਰ ਕਰ ਕਿਰਪਾ ਮਨ ਵਸ ਜੀਓ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ। ਹਰ ਕਰ ਕਿਰਪਾ ਮਨ ਵਸ ਜੀਓ, ਹਰ ਕਰ ਕਿਰਪਾ ਮਨ ਵਸ ਜੀਓ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ।
ਮਨ ਚਿੰਦੜਾ ਫਲ ਪਾਇਆ ਮੇਰੇ ਗੋਬਿੰਦਾ। ਮਨ ਚਿੰਦੜਾ ਫਲ ਪਾਇਆ ਮੇਰੇ ਗੋਬਿੰਦਾ। ਗੁਰ ਪੂਰਾ ਵੇਖ ਵਿਗਾਸ ਜੀਓ। ਗੁਰ ਪੂਰਾ ਵੇਖ ਵਿਗਾਸ ਜੀਓ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ। ਹਰ ਕਰ ਕਿਰਪਾ ਮਨ ਬਸ ਜੀਓ। ਹਰ ਕਰ ਕਿਰਪਾ ਮਨ ਬਸ ਜੀਓ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ। ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਬਿੰਦਾ। ਮਨ ਅਨ ਦਿਨ ਅਨੰਦ ਰਹਸ ਜੀਓ। ਮਨ ਅਨ ਦਿਨ ਅਨੰਦ ਰਹਸ ਜੀਓ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ। ਹਰ ਕਰ ਕਿਰਪਾ ਮਨ ਵਸ ਜੀਓ। ਹਰ ਕਰ ਕਿਰਪਾ ਮਨ ਵਸ ਜੀਉ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ। ਹਰ ਪਾਇੜਾ ਵੱਡ ਭਾਗਈ ਮੇਰੇ ਗੋਬਿੰਦਾ, ਨਿਤ ਲੈ ਲਾਹਾ ਮਨ ਰਹਸ ਜੀਉ। ਨਿਤ ਲੈ ਲਾਹਾ ਮਨ ਰਹਸ ਜੀਉ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ। ਨਿਤ ਲੈ ਲਾਹਾ, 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 ਲੈ ਲਾਹਾ, ਨਿਤ ਲੈ ਲਾਹਾ। ਹਰ ਰਾਮ ਨਾਮ ਜਪ ਲਾਹਾ, ਹਰ ਰਾਮ ਨਾਮ ਜਪ ਲਾਹਾ, ਹਰ ਰਾਮ ਨਾਮ ਜਪ ਲਾਹਾ, ਹਰ ਰਾਮ ਨਾਮ ਜਪ ਲਾਹਾ। ਗਤ ਪਵੈ ਸੁਖ ਸਹਿਜ ਆਨੰਦਾ, ਕਾਟੇ ਜਮ ਕੇ ਫਾਹਾ। ਹਰ ਨਾਮ ਨਾਮ ਜਪ ਲਾਹਾ, ਹਰ ਰਾਮ ਨਾਮ ਜਪ ਲਾਹਾ, ਹਰ ਰਾਮ ਨਾਮ ਜਪ ਲਾਹਾ, ਹਰ ਰਾਮ ਨਾਮ ਜਪ ਲਾਹਾ।
ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਹਰ ਸਿਮਰਤ ਜਮ ਕਛ ਨਾ ਕਹੈ, ਹਰ ਸਿਮਰਤ ਜਮ ਕਛ ਨਾ ਕਹੈ। ਨਿਤ ਲੈ ਲਾਹਾ, ਨਿਤ ਲੈ ਲਾਹਾ, ਨਿਤ ਲੈ ਲਾਹਾ, ਨਿਤ ਲੈ ਲਾਹਾ। ਵਾਹਿਗੁਰੂ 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 ਵਾਹਿਗੁਰੂ। ਲੈ ਲਾਹਾ ਨਿਤ ਲੈ ਲਾਹਾ, ਨਿਤ ਲੈ ਲਾਹਾ, ਨਿਤ ਲੈ ਲਾਹਾ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ। ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਨਾਮਦੇਵ ਕਬੀਰ ਤਲੋਚਨ ਸਦਨਾ ਸੈਨ ਤਰੈ। ਨਾਮਦੇਵ ਕਬੀਰ ਤਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ, ਚਿਰ ਪਇਓ ਦਰਸ਼ਨ ਦੇਖੇ। ਵਾਹਿਗੁਰੂ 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 ਵਾਹਿਗੁਰੂ। ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਨਾਮਦੇਵ ਕਬੀਰ ਤਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਬਸ ਮੇਰੇ ਗੋਬਿੰਦਾ, ਬਸ ਮੇਰੇ ਗੋਬਿੰਦਾ।
ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਉ। ਪਿਆਰ ਵਾਲਿਓ, ਜਿਨ੍ਹਾਂ ਨੇ ਨਾ ਅਕਾਲ ਪੁਰਖ ਨੂੰ ਹਿਰਦੇ ਵਸਾਇਆ, ਉਹਨਾਂ ਦੀ ਗੱਲ ਇਸ ਜਗਤ ਨਾਲੋਂ ਵੱਖਰੀ ਹੈ, ਬਿਲਕੁਲ ਭਿੰਨ ਹੈ। ਉਹ ਬਹੁਤੇ ਕਰਮ ਕਾਂਡਾਂ ਵਿੱਚ ਨਹੀਂ ਪੈਂਦੇ। ਸਿੱਧੀ ਸਿੱਧੀ ਜਿਹੀ ਉਹਨਾਂ ਦੀ ਜ਼ਿੰਦਗੀ ਹੁੰਦੀ ਏ ਤੇ ਸਿੱਧੇ ਸਿੱਧੇ ਉਹਨਾਂ ਦੇ ਕਰਮ ਹੁੰਦੇ ਨੇ। ਕਿਤੇ ਨਦੀ ਤੋਂ ਪਾਰ ਇੱਕ ਸ਼ਹਿਰ ਵਸਦਾ ਸੀ, ਪੂਰਾ ਪੁੱਗ ਵਸਦਾ ਸੀ ਸ਼ਹਿਰ। ਉਹਦੇ ਵਿੱਚ ਕੁਝ ਸਾਧੂਆਂ ਦਾ ਬੜਾ ਡੇਰਾ ਸੀ, ਬਹੁਤ ਮੰਡਲੇਸ਼ਵਰ, ਉਹਨਾਂ ਦੀ ਤੂਤੀ ਬੋਲਦੀ ਸੀ ਉਸ ਇਲਾਕੇ ਵਿੱਚ। ਪੱਤਣ ਤੋਂ ਪਾਰ ਨਾ ਕੁਝ ਤਿੰਨ ਰੱਬ ਦੇ ਪਿਆਰੇ ਆਣ ਕੇ ਬਹਿ ਗਏ, ਸਿੱਧੇ ਸਿੱਧੇ ਤਿੰਨੋਂ ਹੀ ਰੱਬ ਦਾ ਨਾਮ ਜਪਣ। ਛੋਟੀ ਜਿਹੀ ਛੱਪਰੀ ਪਾਈ ਤੇ ਤਿੰਨੇ ਹੀ ਰੱਬ ਦਾ ਨਾਮ ਜਪਦੇ ਨੇ, ਵਾਹਿਗੁਰੂ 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 ਜਪਦੇ ਨੇ। ਹਿਰਦੇ ਵਿੱਚ ਅਕਾਲ ਪੁਰਖ ਨੂੰ ਵਸਾ ਲਿਆ ਏ। ਉਹ ਕਿਤੇ ਗੱਲ ਐਦਾਂ ਹੀ ਸ਼ਹਿਰ ਵਿੱਚ ਪਹੁੰਚ ਗਈ। ਸ਼ਹਿਰ ਵਾਸੀ ਸਾਰੇ ਹੀ ਪੱਤਣ ਤੋਂ ਪਾਰ ਜਾ ਕੇ ਉਹਨਾਂ ਦਾ ਸਤਸੰਗ ਸੁਣਨ ਲੱਗ ਗਏ। ਸਤਸੰਗ ਵੀ ਕੀ ਸੀ? ਸਿੱਧੀਆਂ ਸਿੱਧੀਆਂ ਗੱਲਾਂ, ਜਿਵੇਂ ਆ ਬਾਣੀ ਸਿੱਧੀ ਸਿੱਧੀ ਹੈ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਉ। ਇਹ ਤਰਲਾ ਮਿੰਨਤ ਹੈ ਅਕਾਲ ਪੁਰਖ ਨੂੰ, ਅਕਾਲ ਪੁਰਖ ਜੀ ਮੇਰੇ ਹਿਰਦੇ ਘਰ ਵਿੱਚ ਵਸ ਜਾ। ਹੁਣ ਸੱਚ ਦੱਸਿਓ ਜੀ, ਹਿਰਦੇ ਘਰ 'ਚ ਵਸਾਉਣ ਦਾ ਕੋਈ ਸਾਡੀ ਨੀਅਤ ਹੈ ਸਾਡੀ ਕੋਈ? ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਨੂੰ ਹਿਰਦੇ ਘਰ ਵਿੱਚ ਵਸਾਉਣ ਦੀ ਕੋਈ ਨੀਅਤ ਆਪਣੀ ਹੈਗੀ ਹੈ ਜੀ? ਕੋਈ ਕੋਈ ਤਿਆਰੀ ਹੈਗੀ ਆਪਣੀ? ਆਪਣੀ ਕੋਈ ਤਿਆਰੀ ਨਹੀਂ, ਕਿਉਂਕਿ ਆਥਣ ਵੇਲੇ ਸਮਾਂ ਹੁੰਦਾ ਏ ਅਕਾਲ ਪੁਰਖ ਨੂੰ ਯਾਦ ਕਰਨ ਦਾ ਤੇ ਅਸੀਂ ਠੇਕੇ ਤੇ ਡਹਿ ਪੈਂਦੇ ਹਾਂ। ਇਸ ਕਰਕੇ ਪਿਆਰਿਓ ਤਿਆਰੀ ਕਰਨੀ ਪਏਗੀ। ਉਹ ਸੰਤਾਂ ਦੀ ਸੰਗਤ ਕਰਨ ਲਈ ਸਾਰੇ ਚਲੇ ਗਏ ਪੱਤਣ ਤੋਂ ਪਾਰ। ਜਿਹੜੇ ਉਹ ਸਾਧੂਆਂ ਦਾ ਮੰਡਲੇਸ਼ਵਰਾਂ ਦਾ ਡੇਰਾ ਸੀ ਨਾ ਪੱਤਣ ਤੋਂ ਪਾਰ, ਉਹਨਾਂ ਨੂੰ ਕਿਸੇ ਨੇ ਖਬਰ ਕੀਤੀ ਵੀ ਤੁਹਾਡੀ ਸਿੱਖੀ ਸੇਵਕੀ ਗਈ। ਇਹ ਤਾਂ ਸਾਰੇ ਉਹ ਇੱਕ ਪੱਤਣ ਤੋਂ ਪਾਰ ਬੈਠੇ ਨੇ ਤਿੰਨ ਜਣੇ ਆ ਕੇ, ਉਹਨਾਂ ਦੇ ਸਤਸੰਗ ਵਿੱਚ ਬੜੇ ਮਗਨ ਨੇ ਲੋਕ। ਹੁਣ ਸਾਧੂ ਸਾਰੇ ਕਿਹੜਾ ਰੱਬ ਦੇ ਪਿਆਰੇ ਹੁੰਦੇ ਨੇ, ਪਿਆਰੇ ਮਾਫ ਕਰਨਾ, ਕੋਈ ਰੋਟੀਆਂ ਖਾਣੇ ਵਾਲੇ ਵਿੱਚ ਹੁੰਦੇ ਨੇ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਵੇਖਦਾ ਵਾਂ ਕਿਹੜਾ ਸਾਧੂ ਆਇਆ, ਮੈਂ ਉਹਨੂੰ ਚੇਲਾ ਬਣਾ ਲੈਣਾ ਆਪਣਾ। ਬੜੇ ਬੜੇ ਉਹਨੇ ਸ਼ਲੋਕ ਵੇਦਾਂ ਗ੍ਰੰਥਾਂ ਵਿੱਚੋਂ ਯਾਦ ਕੀਤੇ, ਕੋਲ ਗ੍ਰੰਥ ਵੀ ਲੈ ਲਏ ਉਹਨੇ ਤੇ ਕੰਮ ਆਣਗੇ। ਚਲਾ ਗਿਆ। ਜਦੋਂ ਪੱਤਣ ਤੇ ਪਾਰ ਗਿਆ, ਉਹਨੇ ਵੇਖਿਆ ਵੀ ਇਹ ਤਾਂ ਬੰਦੇ ਸਿੱਧੇ ਸਿੱਧੇ ਲੱਗਦੇ ਨੇ, ਇਹਨਾਂ ਨੂੰ ਕੀ ਹਰਾਉਣਾ।
ਇਹਨਾਂ ਨੂੰ ਕੀ ਹਰਾਉਣਾ, ਇਹ ਤਾਂ ਕੰਮ ਸੌਖਾ ਹੀ ਹੈ। ਜਦੋਂ ਗਏ ਨਾ ਉਹ ਸਾਧੂ ਉਹਨਾਂ ਕੋਲ, ਉਹਨਾਂ ਨੂੰ ਕਹਿੰਦਾ ਕੀ ਤੁਹਾਡਾ ਧਰਮ ਹੈ, ਕੀ ਤੁਹਾਡਾ ਇਸ਼ਟ ਹੈ? ਕਹਿੰਦੇ ਜੀ ਸਾਡਾ ਕਾਹਦਾ ਇਸ਼ਟ, ਸਿੱਧੇ ਸਾਦੇ ਬੰਦੇ ਆ। ਉਹ ਸਾਧੂ ਵੇਖ ਲਿਆ, ਉਹਨੇ ਕਹਿੰਦਾ ਕੋਈ ਗੱਲ ਨਹੀਂ ਏਡੀ ਬੜੀ, ਐਵੇਂ ਮੈਂ ਡਰਦਾ ਸੀ, ਇਹਨਾਂ ਦੇ ਪੱਲੇ ਕੱਖ ਨਹੀਂ ਹੈ। ਕਹਿੰਦਾ ਮੇਰੀ ਗੱਲ ਸੁਣੋ, ਤਿੰਨੇ ਜਣੇ ਬੈਠੋ। ਉਹਨੇ ਬੈਠਣ ਨੂੰ ਕਿਹਾ, ਤਿੰਨਾਂ ਨੇ ਡੰਡੌਤ ਕਰ ਦਿੱਤੀ, ਡੰਡੇ ਵਾਂਗੂ ਲੇਟ ਕੇ। ਉਹ ਸਾਧੂ ਸਮਝ ਗਿਆ ਵੀ ਇਹ ਤਾਂ ਕੋਈ ਦੁਨਿਆਵੀ ਬੰਦੇ ਨੇ। ਪਰ ਯਕੀਨ ਜਾਣਿਓ, ਵੇਸ਼ਭੂਸ਼ਾ ਤੋਂ, ਕੱਪੜਿਆਂ ਤੋਂ ਇਹ ਜੱਜ ਕਰਨਾ ਨਹੀਂ ਸੌਖਾ ਕਿ ਕੌਣ ਅੰਦਰ ਕਿੰਨੀ ਕੁ ਰਸਾਈ ਹੈ ਕਿਸੇ ਦੇ ਅੰਦਰ, ਕਿੰਨਾ ਕੁ ਪਿਆਰ ਹੈ ਅਕਾਲ ਪੁਰਖ ਦੇ ਪ੍ਰਥਾਏ ਕਿਸੇ ਦਾ। ਉਹ ਸਾਧੂ ਕਹਿਣ ਲੱਗਿਆ, ਤੁਸੀਂ ਪ੍ਰਾਰਥਨਾ ਕਿਹੜੀ ਕਰਦੇ ਹੋ, ਦੱਸੋ ਕਿਹੜੀ ਪ੍ਰਾਰਥਨਾ ਕਰਦੇ ਹੋ? ਉਹ ਤਿੰਨੇ ਕਹਿਣ ਲੱਗੇ ਜੀ ਤੁਸੀਂ ਹੱਸੋਗੇ ਤੁਹਾਡੀ ਪ੍ਰਾਰਥਨਾ ਸੁਣ ਕੇ। ਉਹ ਸਾਧੂ ਕਹਿਣ ਲੱਗਿਆ ਮੈਂ ਕਿਉਂ ਹੱਸਣਾ, ਤੁਸੀਂ ਦੱਸੋ ਪ੍ਰਾਰਥਨਾ ਕਿਹੜੀ ਕਰਦੇ ਹੋ? ਜਦੋਂ ਸਾਧੂ ਖਹਿੜੇ ਪੈ ਗਿਆ, ਉਹ ਕਹਿੰਦੇ ਹੱਸਿਓ ਨਾ, ਫਿਰ ਦੱਸ ਦਿੰਦੇ ਆ। ਉਹ ਤਿੰਨੇ ਇਕੱਠੇ ਬੋਲੇ, ਕਹਿੰਦੇ ਸਾਡੀ ਪ੍ਰਾਰਥਨਾ ਇਹ ਹੈ, ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ। ਰੱਟ ਲਾ ਲਈ ਇਦਾਂ ਉਹਨਾਂ ਨੇ। ਉਹ ਹੱਸਣ ਡਿਆ ਪਿਆ, ਕਹਿੰਦਾ ਇਹ ਵੀ ਪ੍ਰਾਰਥਨਾ ਕੋਈ? ਕਹਿੰਦੇ ਅਸੀਂ ਤਾਂ ਜੀ ਇਹੋ ਸਿੱਖੀ, ਇਹਦੇ ਨਾਲ ਹੀ ਸਾਡਾ ਕਰਤੇ ਸਾਡਾ ਹਿਰਦੇ ਵਿੱਚ ਵਸ ਗਿਆ। ਜਿਵੇਂ ਗੁਰਬਾਣੀ ਦਾ ਫਰਮਾਨ ਹੈ ਨਾ ਇੱਥੇ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਬਸ ਜੀਓ। ਐਦਾਂ ਉਹਨਾਂ ਦੇ ਸਾਡੇ ਮਨ ਵਸ ਗਿਆ ਕਰਤਾਰ। ਉਹ ਮੰਡਲੇਸ਼ਵਰ ਉਹ ਸਾਧੂ ਕਹਿੰਦਾ ਸੁਣੋ ਫਿਰ, ਇਹ ਅਰਦਾਸ ਨਹੀਂ ਕਰਨੀ, ਪ੍ਰਾਰਥਨਾ ਮੇਰੇ ਵਾਲੀ ਕਰਨੀ ਜਿਹੜੀ ਮੈਂ ਦੱਸਾਂਗਾ। ਉਹਨੇ ਲੰਬੀ ਚੌੜੀ ਇੱਕ ਲਿਸਟ ਬਣਾ ਕੇ ਇਹਦਾ ਮੰਤਰ ਬੋਲੇ, ਕਹਿੰਦਾ ਆਹ ਕਰਿਆ ਕਰੋ। ਜਦੋਂ ਪੰਦਰਾਂ ਕੁ ਮਿੰਟ ਲਾ ਕੇ ਹਟਿਆ ਨਾ ਸਾਧੂ, ਉਹ ਤਿੰਨੇ ਇਕੱਠੇ ਬੋਲੇ, ਕਹਿੰਦੇ ਜੀ ਭੁੱਲ ਗਏ, ਦੁਬਾਰਾ ਦੱਸਿਓ। ਉਹ ਸਾਧੂ ਫਿਰ ਦੁਬਾਰਾ ਦੱਸਣ ਲੱਗ ਗਿਆ। ਜਦੋਂ ਪੰਦਰਾਂ ਕੁ ਮਿੰਟ ਲਾ ਕੇ ਫਿਰ ਹਟਿਆ, ਫਿਰ ਤਿੰਨੋਂ ਕਹਿੰਦੇ ਜੀ ਭੁੱਲ ਗਏ। ਇਦਾਂ ਅੱਠ ਨੌ ਵਾਰੀ ਉਹਨਾਂ ਨੇ ਦੁਬਾਰਾ ਦੁਬਾਰਾ ਉਹ ਤੋਂ ਕਹਾਈ। ਉਹ ਕਹਿੰਦਾ ਤੁਸੀਂ ਇਹਨਾਂ ਲਾਇਕ ਬੰਦੇ, ਤੁਹਾਡੇ ਪੱਲੇ ਕੱਖ ਨਹੀਂ ਹੈ, ਐਵੇਂ ਤੁਹਾਨੂੰ ਲੋਕ ਮੱਥਾ ਟੇਕਦੇ ਨੇ। ਕਹਿੰਦਾ ਮੇਰੇ ਤੁਸੀਂ ਹੁਣ ਸੇਵਕ ਬਣ ਗਏ। ਸਾਧੂ ਨੇ ਆਪਣੀ ਕਿਸ਼ਤੀ ਲਈ, ਉਹ ਮੰਡਲੇਸ਼ਵਰ ਨੇ ਆਪਣੇ ਚੇਲਿਆਂ ਸਮੇਤ ਆਪਣੇ ਡੇਰੇ ਨੂੰ ਚੱਲ ਪਿਆ। ਨਦੀ ਦਾ ਪਹਾੜ ਬਹੁਤ ਚੌੜਾ ਸੀ। ਜਦੋਂ ਨਦੀ ਵਿੱਚ ਕਿਸ਼ਤੀ ਲੈ ਕੇ ਜਾਂਦਾ ਸੀ ਨਾ, ਉਹਨੇ ਦੇਖਿਆ ਕਿ ਹਵਾ ਦਾ ਇੱਕ ਪਾਣੀ ਦਾ ਬੜਾ ਵੰਡਰ, ਪਾਣੀ ਪਾਣੀ ਆਕਾਸ਼ ਨੂੰ ਚੜ ਗਿਆ, ਚੜ ਗਿਆ ਪਾਣੀ ਆਕਾਸ਼ ਨੂੰ।
ਪਾਣੀ ਆਕਾਸ਼ ਨੂੰ ਚੜ੍ਹ ਰਿਹਾ, ਬੜਾ ਬਵੰਡਰ ਬਣ ਰਿਹਾ, ਬਹੁਤ ਬੜਾ ਤੂਫਾਨ ਟਾਈਪ। ਜਦੋਂ ਪਿਆਰੇ ਉਹ ਨਾ ਸਾਧੂ ਨਦੀ ਵਿੱਚ ਸੀ, ਬਹੁਤ ਬੜਾ ਬਵੰਡਰ ਬਣ ਗਿਆ ਪਾਣੀ ਦਾ, ਤੂਫਾਨ ਬਣ ਗਿਆ। ਉਹ ਕਹਿੰਦਾ ਸੇਵਕਾਂ ਨੂੰ ਵੀ ਆਹ ਆਫਤ ਕਦੇ ਵੇਖੀ ਨਹੀਂ, ਕੀ ਹੈ? ਐਡਾ ਪਾਣੀ ਅਸਮਾਨ ਨੂੰ ਚੜ੍ਹ ਰਿਹਾ ਏ, ਤੂਫਾਨ ਵਾਂਗ ਆ ਰਿਹਾ ਨੇੜੇ ਨੂੰ, ਕੀ ਹੈ? ਜਦੋਂ ਨੇੜੇ ਆ ਕੇ ਵੇਖਿਆ, ਪਤਾ ਕੀ ਸੀ? ਉਹ ਤਿੰਨੋਂ ਜਣੇ ਪਾਣੀ ਤੇ ਦੌੜੇ ਆਣ, ਜਿਵੇਂ ਧਰਤੀ ਤੇ ਮਨੁੱਖ ਦੌੜਦਾ ਹੈ। ਜਿਹਨਾਂ ਨੂੰ ਕਹਿੰਦਾ ਸੀ ਨਾ ਕਿ ਸਿੱਧੇ ਸਾਧੇ ਹੋ ਤੁਸੀਂ, ਉਹ ਤਿੰਨੇ ਪਾਣੀ ਤੇ ਦੌੜੇ ਆਣ, ਉਹਨਾਂ ਦੇ ਚਰਨਾਂ ਦੇ ਨਾਲ, ਉਹਨਾਂ ਦੇ ਪੈਰਾਂ ਨਾਲ ਪਾਣੀ ਅਸਮਾਨ ਨੂੰ ਚੜ੍ਹ ਰਿਹਾ ਹੈ। ਸਾਧੂ ਬੜਾ ਹੈਰਾਨ ਹੋਇਆ ਮੰਡਲੇਸ਼ਵਰ ਤੇ ਜਿਨ੍ਹਾਂ ਨੂੰ ਮੈਂ ਐਵੇਂ ਨਲਾਇਕ ਸਮਝਦਾ ਸੀ, ਇਹ ਤਾਂ ਕੋਈ ਦੁੱਤੀਆਂ ਸ਼ਕਤੀਆਂ ਦੇ ਮਾਲਕ ਹੈ। ਉਹ ਨੇੜੇ ਆਏ ਤਿੰਨੋਂ ਹੀ ਕਿਸ਼ਤੀ ਦੇ, ਕਹਿੰਦੇ ਬਾਬਾ ਜੀ ਅਰਦਾਸ ਭੁੱਲ ਗਏ, ਦੱਸਿਓ ਜਰਾ। ਉਹ ਫਿਰ ਸਾਧੂ ਸ਼ਰਮਿੰਦਾ ਹੋ ਗਿਆ, ਕਹਿੰਦਾ ਪਿਆਰਿਓ ਅਰਦਾਸ ਉਹੀ ਕਰਨੀ, ਮੈਂ ਵੀ ਉਹੀ ਕਰਨੀ ਜਿਹੜਾ ਤੁਸੀਂ ਕਰਦੇ ਹੋ। ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ। ਸੋ ਮੇਰੇ ਕਹਿਣ ਤੋਂ ਮੁਰਾਦ, ਮੇਰੇ ਕਹਿਣ ਤੋਂ ਭਾਵ, ਜਿਨ੍ਹਾਂ ਗੁਰੂ ਕੇ ਪਿਆਰਿਆਂ ਨੇ ਅਕਾਲ ਪੁਰਖ ਨੂੰ ਪਾਇਆ ਨਾ, ਉਹ ਬਹੁਤੇ ਗੂੜ੍ਹ ਗਿਆਨਾਂ ਵਿੱਚ ਨਹੀਂ ਪੈਂਦੇ। ਸਿੱਧੀ ਜਿਹੀ ਗੱਲ ਹੈ। ਸਤਨਾਮ ਵਾਹਿਗੁਰੂ ਕਹਿਣ 'ਚ ਕਿਹੜਾ ਗੂੜ੍ਹ ਗਿਆਨ ਹੈ ਦੱਸੋ ਜੀ? ਸਤਨਾਮ ਵਾਹਿਗੁਰੂ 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 ਜਪਣਾ ਕੋਈ ਗੂੜ੍ਹ ਗਿਆਨ ਦੀ ਗੱਲ ਨਹੀਂ, ਇੱਕ ਤਾਂ ਸ਼ਬਦ ਹੈ, ਜਪਿਆ ਜਾ ਸਕਦਾ ਹੈ। ਸੋ ਗੁਰੂ ਕੇ ਪਿਆਰਿਓ, ਇੰਜ ਕਰਨ ਦੇ ਨਾਲ ਉਹ ਅਕਾਲ ਪੁਰਖ ਵਸ ਆ ਜਾਂਦਾ ਹੈ। ਇਹ ਸੌਖਾ ਮੰਤਰ ਹੈ। ਜੇਕਰ ਮਨ ਅੰਦਰ ਨਾ ਪ੍ਰੀਤ ਹੋਵੇ, ਮਨ ਅੰਦਰ ਪ੍ਰੇਮ ਹੋਵੇ, ਮਨ ਅੰਦਰ ਭਾਵਨਾ ਹੋਵੇ, ਜੇ ਮਨ ਚਾਹੁੰਦਾ ਹੈ ਗੁਰੂ ਦੇ ਦਰਸ਼ਨਾਂ ਨੂੰ ਲੋਚਦਾ ਹੈ ਸਿੱਖ ਦਾ ਮਨ, ਤਾਂ ਗੁਰੂ ਦੇ ਦਰਸ਼ਨ ਨਿਸ਼ਚਿਤ ਤੌਰ ਤੇ ਹੁੰਦੇ ਨੇ। ਜਿਹੜਾ ਇਹ ਪ੍ਰਚਾਰ ਕਰ ਦਿੱਤਾ ਗਿਆ ਨਾ, ਰੱਬ ਔਖਾ, ਨਾਮ ਜਪਣਾ ਔਖਾ, ਨਾਮ ਜਪਣਾ ਔਖਾ, ਰੱਬ ਔਖਾ, ਰੱਬ ਔਖਾ, ਹੱਥ ਜੋੜ ਕੇ ਬੇਨਤੀ ਕਰ ਰਿਹਾ, ਗਲਤ ਪ੍ਰਚਾਰ ਕਰ ਦਿੱਤਾ ਗਿਆ। ਰੱਬ ਕੋਈ ਸ਼ੈਤਾਨ ਥੋੜ੍ਹੀ ਹੈ ਜਿਹੜਾ ਲੁਕਿਆ ਹੋਇਆ ਕਿਤੇ ਉਹਨੂੰ ਲੱਭਾਂਗੇ। ਨਾ ਨਾ, ਮੇਰੇ ਗੁਰੂ ਰਵਿਦਾਸ ਪਾਤਸ਼ਾਹ ਕਹਿੰਦੇ, ਕਹੋ ਰਵਿਦਾਸ ਹਾਥ ਪੈ ਨੀਰੈ ਸਹਿਜੈ ਕਰੇ ਸੋ ਹੋਈ। ਵੇਖੋ ਮੇਰੇ ਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦਾ ਰੱਬ ਤੇਰੇ ਇੰਨਾ ਕੋਲ ਹੈ, ਇੱਦਾਂ ਹੱਥ ਪਸਾਰ ਲੈ ਆਪਣੇ। ਕਿੰਨੇ ਕੁ ਹੱਥ ਜੀ ਆਪਣੇ, ਕਿੰਨੇ ਕੁ ਲੰਬੇ ਹੱਥ ਹੁੰਦੇ ਜੀ? ਕਹਿੰਦੇ ਕਹੋ ਰਵਿਦਾਸ ਹਾਥ ਪੈ ਨੇਰੇ, ਤੇਰੇ ਹੱਥਾਂ ਤੇ ਪੈਰਾਂ ਤੋਂ ਵੀ ਨੇੜੇ ਰੱਬ ਹੈ ਤੇਰੇ ਕੋਲ। ਬਸ ਤੂੰ ਗਲਤ ਢੰਗ ਨਾਲ ਲੱਭਦਾ ਹੈ, ਤੂੰ ਲੱਭਦਾ ਹੈ ਬੁੱਧੀ ਨਾਲ, ਤੂੰ ਲੱਭਦਾ ਹੈ ਗੂੜ੍ਹ ਗਿਆਨ ਨਾਲ। ਗੂੜ੍ਹ ਗਿਆਨ ਵਿੱਚ ਰੱਬ ਨਹੀਂ, ਰੱਬ ਹੈ ਤੇਰੇ ਭੋਲੇਪਨ ਵਿੱਚ। ਭੋਲੇ ਭਾਏ ਮਿਲੇ ਰਘੁਰਾਏ। ਭੋਲੇ ਭਾਏ ਦਾ ਮਤਲਬ ਹੈ ਜੀ ਸਿਆਣਪਾਂ ਛੱਡ ਕੇ, ਹਉਮੈ ਛੱਡ ਕੇ, ਹੰਗਤਾਂ ਛੱਡ ਕੇ, ਸਾਫ਼ ਹੋ ਕੇ ਮਨ ਦਾ ਭਾਂਡਾ ਤੇ ਗੁਰੂ ਦੇ ਜਦੋਂ ਸਨਮੁਖ ਸਿੱਖ ਆਉਂਦਾ ਹੈ ਨਾ, ਬਸ ਫਿਰ ਗੁਰੂ ਪਤਾ ਕਿਹੜੀ ਕਿਰਪਾ ਕਰਦਾ ਹੈ। ਗੁਰੂ ਫਿਰ ਆਪਣੀ ਕਿਰਪਾ ਕਰਦਾ, ਆਪਣਾ ਰੂਪ ਬਣਾ ਲੈਂਦਾ ਹੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਭਾਵ ਅਰਥ ਵੀ ਗੁਰੂ ਆਪਣੀ ਸ਼ੋਅ ਕੇ ਸ਼ੋਅ ਦੇ ਕੇ ਆਪਣਾ ਬਣਾ ਲੈਂਦਾ ਏ। ਤੇ ਮੇਰੇ ਗੁਰੂ ਰਵਿਦਾਸ ਪਾਤਸ਼ਾਹ ਨੂੰ ਭਗਤੀ ਕਰਦਿਆਂ ਇੰਨਾ ਸਮਾਂ ਬਤੀਤ ਹੋ ਗਿਆ, ਆਖਰ ਦਸ਼ਾ ਆਈ ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ ਕਨਕ ਕਟਕ ਤਰੰਗ ਜਲ ਜੈਸਾ। ਵੇਖੋ ਗੁਰੂ ਦੀ ਕਿਰਪਾ। ਮੇਰੇ ਗੁਰੂ ਰਵਿਦਾਸ ਔਰ ਅਕਾਲ ਪੁਰਖ ਚ ਕੋਈ ਭਿੰਨ ਭੇਦ ਨਹੀਂ ਸੀ, ਇੱਕੋ ਰੂਪ ਸੀ।